2025 ਪਹਿਲੇ ਕੁਆਟਰ ਚ ਸਾਡੀ ਐਕਸਪੋਰਟ 14% ਵਾਕੇ 4 ਬਿਲੀਅਨ ਡਾਲਰ ਹੋ ਗਈ ਸੀ ਇਮੀਜੇਟ ਲੱਗਣ ਦੇ ਬਾਅਦ ਇਕਜ਼ਾਮ ਧੜਾਮ ਦੇ ਕੇ ਸਾਡੀ ਮਾਰਕੀਟ ਗਈ 25% ਡਿਕਰੀਸ ਹੋ ਗਈ ਰੁਕ ਨਹੀਂ ਗਈ ਫੈਕਟਰੀਆਂ ਬੰਦ ਹੋ ਗਈਆਂ 34 ਟੋਟਲ ਬੰਦ ਐਂਡ ਆਵਲ ਟੋਟਲ ਬੰਦ ਸੂਰ ਟੋਟਲ ਬੰਦ ਜਿਹੜੇ ਮਾਲ ਬਣੇ ਬੜੇ ਸੀ ਉਹ ਵੀ ਰੁਕੇ ਜਿਹੜੇ ਪਾਈਪਲਾਈਨ ਸੀਗੇ ਉਹ ਚਲੇਗੇ ਬਾਕੀ ਸਭ ਮੁਕੇ ਬਟੇਨ ਅਦਰੋਂ ਯੂਏਈ ਨਾਲ ਸਾਡਾ ਐਫਟੀਆ ਨਾ ਫੋਰਨ ਟ੍ਰੇਡ ਐਗਰੀਮੈਂਟ ਉਹ ਹੋਣ ਨਾਲ ਹੋ ਜੇ ਕਾਫੀ ਲੀਮੀ ਲੇਜੀ ਇੰਡਸਟਰੀ ਆ ਸਰ ਟੈਰਿਫ ਨੂੰ ਆ ਕੇ ਕਿੰਨਾ ਕੁ ਪ੍ਰਭਾਵ ਜਿਹੜਾ ਵਾ ਲੁਧਿਆਣਾ ਦੀ ਜਾਂਦੀ ਕਹਦੀ ਪੰਜਾਬ ਦੀ ਜਿਹੜੀ ਹੌਦਲੀਆ ਇੰਡਸਟਰੀ ਉਹਦੇ ਤੇ ਪਿਆ ਵਾ ਕਿੰਨੀ ਕੁ ਸਪੋਰਟ ਜਿਹੜੀ ਹੁੰਦੀ ਸੀਗੀ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਹਾਲਾਤ ਹੈ ਵਿਨੋਦ ਠਾਪਰ ਚੇਅਰਮੈਨ ਇੰਟਰਕਾਪ ਦਲਵਾਦ ਖਦਮ ਮੇਰੀ ਸਸਰੀ ਘਾਲ ਜਿਆਦਾ ਹੈ ਟੈਰਿਫ ਪੰਜਾਬ ਦੇ ਉੱਤੇ ਲੱਗਿਆ ਹੈ ਉਹ ਤੋਂ ਪਹਿਲਾਂ ਸਾਡੀ ਐਕਸਪੋਰਟ 87000 ਕਰੋੜ ਰੁਪਏ ਦੀ ਹੋ ਸੀ ਔਰ 2025 ਪਹਿਲੇ ਕੁਆਰਟਰ ਚ ਸਾਡੀ ਐਕਸਪੋਰਟ 14% ਵਧ ਕੇ 4 ਬਿਲੀਅਨ ਡਾਲਰ ਹੋ ਗਈ ਸੀ ਇਮੀਡੀਏਟ ਲੱਗਣ ਦੇ ਬਾਅਦ ਇਕਜਮ ਧੜਾਮ ਦੇ ਕੇ ਸਾਡੀ ਮਾਰਕਟ ਘਰੀ 25% ਡਿਕਰੀਸ ਹੋ ਗਈ ਇੱਕ ਕੁਆਟਰ ਦੇ ਵਿੱਚ ਤੇ ਬਹੁਤ بڑا ਝਟਕਾ ਹੈ ਇੱਕ ਬੈਨੀਫਿਟ ਹੋਇਆ ਹੈ ਜਿਹੜਾ ਕਾਟਨ ਜਾਂ ਨਾ ਮਟੀਰੀਅਲ ਸੀਗਾ ਉਹਦੇ ਉੱਤੇ ਡਿਊਟੀ ਸੀ ਜਿਹੜੀ 11% ਘਟ ਗਈ ਉਹਦੇ ਨਾਲ ਇੰਡਸਟਰੀ ਨੂੰ ਥੋੜੀ ਜਿਹੀ ਲੀਗ ਮਿਲੀ ਹੈ ਸੋਚਦਾ ਕਿੰਨੇ ਕ ਲੱਗਦਾ ਕਿ ਆਰਡਰ ਜਿਹੜੇ ਨੇ ਹੁਣ ਪੈਂਡਿੰਗ ਪਏ ਨੇ ਹਜੇ ਵੀ ਜਿਹੜੇ ਨੇ ਵਿਚਕਾਰ ਅਟਕ ਗਏ ਨਹੀਂ ਕਿਉਂਕਿ ਇੱਕਦਮ ਪੈਰੇਫ ਲੱਗਣ ਦੇ ਬਾਅਦ ਜਿਹੜੇ ਐ ਐਕਸਪੋਰਟ ਰੁਕ ਗਈ ਸੀ ਲੱਗਦਾ ਕਿ ਇੰਡਸਟਰੀ ਐ ਜਿਹੜੀ ਉਹਨੂੰ ਵੱਡਾ ਜਿਹੜਾ ਘਾਟਾ ਦਿੱਤੇ ਨਾਲ ਰੁਕ ਨਹੀਂ ਗਈ ਫੈਕਟਰੀਆਂ ਬੰਦ ਹੋ ਗਈਆਂ 34 ਟੋਟਲ ਬੰਦ ਐਂਡ आवर ਟੋਟਲ ਬੰਦ ਸੂਰਜ ਟੋਟਲ ਬੰਦ ਬਹੁਤ ਵੱਡਾ ਲਾਸ ਹੈ ਚਾਲੇ ਲੱਗੇ ਜਿਹੜੇ ਮਾਲ ਬਣੀ ਬੜੀ ਸੀ ਕੋਈ ਨਹੀਂ ਰੁਕੇ ਜਿਹੜੇ ਪਾਈਪ ਲਾਈਨ ਸੀਗੇ ਉਹ ਚਲੇਗੇ ਬਾਕੀ ਸਭ ਰੁਕੇ ਹੈ 25% ਦੀ ਡਿਕਰੀਜ਼ ਹੈ ਬੜਾ ਬੜਾ ਲਾਸ ਹੈ ਸਰ ਜਿਸ ਤਰ੍ਹਾਂ ਹੁਣ ਯੂਕੇ ਨਾਲ ਜਿਹੜੀ ਹੈ ਕਾਰੋਬਾਰ ਦੀ ਸ਼ੁਰੂਆਤ ਹੋਈ ਹੈ ਜਿਹੜਾ ਡਿਊਟੀ ਦੇ ਉੱਤੇ ਕਹਿੰਦੇ ਕੀ ਬੁਟੀ ਜੁਲੀ ਜਿਹੜੀ ਕੰਨੀ ਉੱਥੋਂ ਮਿਲਣ ਜਾ ਰਹੀ ਹੈ ਲੱਗਦਾ ਕਿ ਕੁਝ ਰਿਕਵਰੀਿੰਗ ਜਿਹੜੀ ਇਹਦੇ ਨਾਲ ਹੋਊਗੀ ਹਾਂ ਫੋਰਨ ਟ੍ਰੇਡ ਐਗਰੀਮੈਂਟ ਬੁਟੀ ਨਾਲ ਸਾਡਾ ਹੋਇਆ ਉਹਦੇ ਨਾਲ सूँ बहुत बेनीफिट होएगा लेकिन इन्ना कवर नहीं कर सकते यू एस ए बहुत बड़ा बायर है असिता गए यू ए रशिया नाल एफ टी ए करो फॉरन ट्रेड एग्रीमेंट करो वो एग्रीमेंट होने सू बहुत बड़ी कवर काफ़ी कवर हो जाएगा असर किस तरह जो रणनीति बनाई जा रही है कोई सेंटर तक अप्रोच की जा रही है जा थे थे? ਕੇਂਦਰੀ ਮੰਤਰੀਆਂ ਦਾ ਕਿਉਂਕਿ ਲਗਾਤਾਰ ਜਿਤਨਾ ਵੀ ਲੱਤੇ ਵੀ ਫੈਕਟਰੀਆਂ ਮੰਦ ਹੋ ਰਹੀਆਂ ਨੇ ਵੱਡੇ ਨੁਕਸਾਨ ਦੇ ਵਿੱਚ ਬੈਠੀ ਆ ਔਜਰੀ ਇੰਡਸਟਰੀ ਅਸੀਂ ਆਲਰੇਡੀ ਮੈਮੋਰੰਡਮ ਤੇ ਚੁੱਕੇ ਜਿਹਦੇ ਵਿੱਚ ਅਸੀਂ ਡਿਮਾਂਡ ਕੀਤੀ ਹੈ ਇੰਡੋਨੇਸ਼ੀਆ ਬਟੇ ਨਰਥਰਨ ਯੂਏ ਨਾ ਸਾਡਾ ਐਫਟੀ ਇਕਰਾਦੋ ਫੋਰਨ ਟ੍ਰੇਡ ਐਗਰੀਮੈਂਟ ਵਰਵਨ ਹੋ ਜੁਦਾ ਕਾਫੀ ਉਮੀਦ ਮਿਲੇਗੀ ਇੰਡਸਟਰੀ ਨੂੰ ਸੋ ਲੱਗਦਾ ਕਿ ਇੱਕ ਤਾਂ ਮਾਰ ਪਈ ਪਈ ਸੀਗੀ ਟੈਰਿਫ ਲੱਗਣ ਦੇ ਨਾਲ ਹੌਜਰੀ ਇੰਡਸਟਰੀ ਦੇ ਉੱਤੇ ਆ ਹੁਣ ਜਿਹੜੇ ਖਰਾਬ ਮਰਗੀ ਹਾਲਾਤ ਨੇ ਜਿੱਦਾਂ ਜੰਮੂ ਕਸ਼ਮੀਰ ਪ੍ਰਭਾਵਿਤ ਹੋਇਆ ਲੱਗਦਾ ਕਿ ਹੋਰ ਜਿਆਦਾ ਲੋਕ ਜਿਹੜਾ ਨੁਕਸਾਨ ਜਿਹੜਾ ਪੰਜਾਬ ਦੀ ਇੰਡਸਟਰੀ ਨੂੰ ਖਾਸ ਤੌਰ ਤੇ ਝਟਾ ਪੈ ਰਿਹਾ ਲੋਕਾਂ ਨੇ ਖਾਸ ਤੌਰ ਤੇ ਵੂਲਨ ਗਾਰਮੈਂਟ ਨਾਰਥਰਨ ਇੰਡੀਆ ਦਾ ਜਾਂ ਕਸ਼ਮੀਰ ਜਾਂਦਾ ਸੀ ਕਿਉਂਕਿ ਕਸ਼ਮੀਰ ਵਿਸਟਰ ਬਹੁਤ ਹੰਡਾ ਹੈ ਇਹ ਬਾਰਮ ਨੀਤੀ ਦਿਨ ਚੱਲਦਾ ਰਹਿੰਦਾ ਕਿਉਂਕਿ ਸਰਦੀ ਰਹਿੰਦੀ ਹੈ जिना बिजनेस है कुछ ना कुछ ज़्यादातर स्वैटरी खरीद या शॉल्स लग है ये साड़ी बहुत बड़ी मार्केट थी ये हटा करके ए, बहुत बड़ा लॉस है सब कुछ रुक गया आता की आनी है माल ही नहीं जा रहे जरा उ रह जाए टोटल लुधियाना ऐसले जम्मू कश्मीर तो टोटल काटी तो गया ਸਰ ਕਿੰਨਾ ਕੁ ਸਮਾਂ ਲੱਗ ਜਾਂਦਾ ਜਦੋਂ ਵੀ ਤੁਸੀਂ ਕਰੋਨਾ ਕਾਲ ਵੀ ਦੇਖਿਆ ਵਾ ਕਿੰਨਾ ਕੁ ਸਮਾਂ ਲੱਗ ਜਾਂਦਾ ਫਿਰ ਕਵਰੀਂਗ ਨੂੰ ਜੇਕਰ ਜਦੋਂ ਜਿਹੇ ਹਾਲਾਤ ਬਣ ਜਾਂਦੇ ਨੇ ਜਦੋਂ ਦੁੱਗਣੀ ਮਾਰ ਕਹਿੰਦੇ ਨੇ ਵੀ ਪਈ ਜਾਂ ਦੋਬਲ ਮਾਰਕ ਤੀ ਪੈ ਜਾਂਦੀ ਇਹਨੂੰ ਰਿਕਵਰ ਕਰਨ ਲੱਗੇ ਕਟੋ-ਕਾਟੀ ਆਰ ਸਾਲ ਤਾਂ ਗਿਆ ਨਾ ਸਾਡਾ ਇਹ ਜਿਹੜਾ ਰਿਕਵਰ ਕੁਛ ਨਹੀਂ ਹੋਣਾ ਮੈਂ ਕਹਿ ਸਕਦਾ ਸਾਲ ਦੋ ਸਾਲ ਲੱਗ ਜਣਗੇ ਇਹਨੂੰ ਰਿਕਵਰ ਹੋਣ ਲਈ ਬਹੁਤ ਡੀਸੈਟਵਾਇਕ ਹੈ ਕਾ ਇੰਡਸਟਰੀ ਸਰ ਕੋਈ ਵੀ ਰਾਹਤ ਪੈਕੇਜ ਦੀ ਕੋਈ ਮੰਗਵੇ ਤੁਸੀਂ ਕੋਈ ਇਤਾਂ ਦਾ ਵੀ ਮੈਮੋਰੈਂਡਮ ਦੇ ਵਿੱਚ ਲਿਖਿਆ ਵਾ ਸਰਕਾਰ ਤੋਂ ਜਿਹੜੀ ਆ ਕੀ ਰਾਹਤ ਪੈਕੇਜ ਜਿਹੜਾ ਵਾ ਪੰਜਾਬ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ ਹੋਵੇ ਵੀ ਕੋਈ ਇੰਡਸਟਰੀ ਨੂੰ ਮਿਲਣਾ ਚਾਹੀਦਾ ਵਾ ਕੋਈ ਰਿਲੀਫ ਜਿਹੜਾ ਅੱਜ ਦਾ ਜਿਹੜਾ FTA ਮੰਗਦੇ ਆ ਫੋਰਨ ਟ੍ਰੇਡ ਇੱਕ ਕੰਟੀਨੈਂਟ ਕੰਟਰੀ ਨਾਲ ਸਾਡਾ ਹੋ ਜੇ ਸਾਡਾ ਬੇੜਾ ਪਾਰ ਹੋ ਜੂਗਾ ਰਸ਼ੀਆ ਵੀ ਬਹੁਤ ਵੱਡੀ ਮਾਰਕੀਟ ਹੈ